ਅੰਮ੍ਰਿਤਸਰ ਵਿੱਚ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੈ। ਗੱਲ ਕਰੀਏ ਰਤਨ ਸਿੰਘ ਚੌਂਕ ਤੋਂ ਫਤਿਹਗੜ੍ਹ ਚੂੜੀਆਂ ਨੂੰ ਜਾਣ ਵਾਲੀ ਸੜਕ ਦੀ, ਤਾਂ ਇੱਥੋਂ ਦੇ ਦੁਕਾਨਦਾਰਾਂ ਵੱਲੋਂ ਫੁੱਟਪਾਥ ਤੇ ਕਬਜ਼ੇ ਕੀਤੇ ਗਏ ਹਨ ਅਤੇ ਰੇਹੜੀਆਂ ਵੀ ਸੜਕ ਉੱਪਰ ਹੀ ਲੱਗੀਆਂ ਹੋਈਆਂ ਹਨ, ਪਰ ਨਗਰ ਨਿਗਮ ਲੈਂਡ ਵਿਭਾਗ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਗੱਲ ਕਰੀਏ ਲੈਂਡ ਵਿਭਾਗ ਦੀ, ਤਾਂ ਲੈਂਡ ਵਿਭਾਗ ਵੱਲੋਂ ਨਾਜਾਇਜ਼ ਕਬਜ਼ਿਆਂ ਤੇ ਜੋ ਕਾਰਵਾਈ ਕੀਤੀ ਜਾਂਦੀ ਹੈ, ਉਹ ਵੀ ਖਾਨਾ ਪੂਰਤੀ ਹੀ ਕੀਤੀ ਜਾਂਦੀ ਹੈ। ਸ਼ਹਿਰ ਵਿੱਚ ਜਿਸ ਪਾਸੇ ਵੀ ਨਾਜਾਇਜ਼ ਕਬਜ਼ਿਆਂ ਉੱਪਰ ਕਾਰਵਾਈ ਕਰਨੀ ਹੁੰਦੀ ਹੈ, ਤਾਂ ਉਸ ਤੋਂ ਪਹਿਲਾਂ ਹੀ ਦੁਕਾਨਦਾਰਾਂ ਨੂੰ ਪਤਾ ਲੱਗ ਜਾਂਦਾ ਹੈ। ਸੋ ਲੰਬੇ ਸਮੇਂ ਤੋਂ ਲੈਂਡ ਵਿਭਾਗ ਵਿੱਚ ਕਈ ਅਧਿਕਾਰੀ ਤਾਇਨਾਤ ਹਨ, ਜਿਨ੍ਹਾਂ ਦੀ ਦੁਕਾਨਦਾਰਾਂ ਨਾਲ ਸੈਟਿੰਗ ਹੈ। ਸੋ ਨਗਰ ਨਿਗਮ ਦੇ ਕਮਿਸ਼ਨਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਜੋ ਲੰਬੇ ਸਮੇਂ ਤੋਂ ਇੱਕ ਹੀ ਵਿਭਾਗ ਵਿੱਚ ਤਾਇਨਾਤ ਅਧਿਕਾਰੀ ਹਨ, ਉਹਨਾਂ ਦਾ ਤਬਾਦਲਾ ਕਰਨਾ ਚਾਹੀਦਾ ਹੈ, ਤਾਂ ਜੋ ਸ਼ਹਿਰ ਵਿੱਚ ਵੱਧ ਰਹੇ ਨਾਜਾਇਜ਼ ਕਬਜ਼ਿਆਂ ਤੇ ਠੱਲ ਪੈ ਸਕੇ।
ਅੰਮ੍ਰਿਤਸਰ ਰਤਨ ਸਿੰਘ ਚੌਂਕ ਦੇ ਨੇੜੇ ਅਸੀਂ ਖੜੇ ਹਾਂ ਤੇ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ, ਪਰ ਇਹ ਤੁਹਾਨੂੰ ਦੱਸ ਦਈਏ, ਰਤਨ ਸਿੰਘ ਚੌਂਕ ਤੋਂ ਜਿਹੜੀ ਸੜਕ ਫਤਿਹਗੜ੍ਹ ਚੂੜੀਆਂ ਰੋਡ ਨੂੰ ਜਾਂਦੀ ਹੈ ਕਿ ਰਮਦਾਸ ਨੂੰ ਜਾਂਦੀ ਹੈ, ਉਹ ਰਸਤੇ 'ਤੇ ਕਾਫੀ ਭੀੜ ਰਹਿੰਦੀ ਹੈ ਅਤੇ ਕਾਫੀ ਲੋਕਾਂ ਦਾ ਆਉਣਾ ਜਾਣਾ ਵੀ ਲੱਗਾ ਰਹਿੰਦਾ ਹੈ। ਪਰ ਤਸਵੀਰਾਂ ਤੁਹਾਨੂੰ ਇੱਕ ਵਾਰੀ ਸਾਂਝੀਆਂ ਜ਼ਰੂਰ ਕਰਾਂਗਾ। ਰਤਨ ਸਿੰਘ ਚੌਂਕ ਜਿਹੜੀ ਫਤਿਹਗੜ੍ਹ ਚੂੜੀਆਂ ਨੂੰ ਸੜਕ ਜਾਂਦੀ ਹੈ, ਉਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰਾਂ ਵੱਲੋਂ ਕਿਵੇਂ ਕਬਜ਼ੇ ਕੀਤੇ ਹੋਏ ਨੇ। ਜਿਹੜੇ ਫੁੱਟਪਾਥ ਬਣਾਏ ਗਏ ਨੇ, ਉਹ ਤਾਂ ਨਜ਼ਰ ਹੀ ਨਹੀਂ ਆ ਰਹੇ, ਕਿਉਂਕਿ ਸਾਰੀਆਂ ਹੀ ਦੁਕਾਨਾਂ ਦੇ ਅੱਗੇ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਹਨ ਅਤੇ ਜਿਹੜਾ ਸਮਾਨ ਹੈ ਫੁੱਟਪਾਥਾਂ ਦੇ ਉੱਪਰ ਲਗਾਇਆ ਗਿਆ। ਉਸ ਤੋਂ ਅੱਗੇ ਫੁੱਟਪਾਥਾਂ ਦੇ ਜਿਹੜੇ ਲੋਕ ਚੱਲਣ ਵਾਲੀ ਜਗ੍ਹਾ ਉੱਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਕਾਰੋਬਾਰ ਕੀਤਾ ਜਾ ਰਿਹਾ, ਰੇਹੜੀਆਂ ਲੱਗੀਆਂ ਹੋਈਆਂ ਨੇ, ਫੜੀਆਂ ਲੱਗੀਆਂ ਨੇ। ਉਸ ਤੋਂ ਅੱਗੇ ਜਿਹੜੇ ਫਿਰ ਖਰੀਦਦਾਰ ਆ ਜਾਂਦੇ ਨੇ, ਮੋਟਰਸਾਈਕਲ ਵਾਹਨ ਲਗਾ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਸੜਕ ਦੇ ਵਿਚਕਾਰ ਹੀ ਗੱਡੀਆਂ ਵੀ ਖੜੀਆਂ ਹਨ, ਕਿਉਂਕਿ ਜਿਹਨਾਂ ਲੋਕਾਂ ਨੇ ਖਰੀਦਦਾਰੀ ਕਰਨੀ ਹੈ ਜਾਂ ਫੁੱਟਪਾਥ ਨਾ ਖਾਲੀ ਹੋਣਗੇ ਜਾਂ ਉਸ ਤੋਂ ਅੱਗੇ ਜਗ੍ਹਾ ਖਾਲੀ ਨਹੀਂ ਹੋਏਗੀ ਤੇ ਉਹ ਜਿਹੜੀਆਂ ਸੜਕਾਂ ਦੇ ਉੱਪਰ ਹੀ ਗੱਡੀਆਂ ਲੱਗਣਗੀਆਂ। ਪਰ ਜਦੋਂ ਇੱਥੋਂ ਲੋਕ ਲੰਘਣ ਵਾਲੇ ਲੋਕ ਹਨ, ਕਾਫੀ ਪਰੇਸ਼ਾਨ ਹੋ ਰਹੇ ਹਨ। ਕਾਫੀ ਵਾਰ ਇਸ ਦੀਆਂ ਵੀ ਖਬਰਾਂ ਵੀ ਪ੍ਰਸਾਰਿਤ ਕੀਤੀਆਂ ਗਈਆਂ, ਪਰ ਨਗਰ ਨਿਗਮ ਵਿਭਾਗ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਦੂਜੇ ਪਾਸੇ ਨਗਰ ਨਿਗਮ ਵਿੱਚ ਪਿਛਲੇ ਲੰਬੇ ਸਮੇਂ ਤੋਂ ਕਈ ਅਧਿਕਾਰੀ ਤਾਇਨਾਤ ਹਨ, ਜਾਂ ਤੇ ਉਹਨਾਂ ਦੀ ਕੋਈ ਸੈਟਿੰਗ ਹੋ ਚੁੱਕੀ ਹੈ ਦੁਕਾਨਦਾਰਾਂ ਨਾਲ, ਕਿਉਂਕਿ ਅਸੀਂ ਬੀਤੇ ਦਿਨੇ ਵੀ ਅਸੀਂ ਇੱਕ ਖਬਰ ਪ੍ਰਸਾਰਿਤ ਕੀਤੀ ਸੀ, ਹਾਲਗੇਟ ਬਿਜਲੀ ਵਾਲਾ ਚੌਂਕ ਤੋਂ ਜਿਹੜੀ ਕਟਰਾ ਜੈਮਲ ਸਿੰਘ ਨੂੰ ਸੜਕ ਜਾਂਦੀ ਹੈ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਕਿ ਕਿਵੇਂ ਜਦੋਂ ਨਗਰ ਨਿਗਮ ਦਾ ਰਣਜੀਤ ਐਵਨਿਊ ਤੋਂ ਟਰੱਕ ਸ਼ੁਰੂ ਹੁੰਦਾ ਹੈ, ਉਦੋਂ ਹੀ ਜਿਹੜੀਆਂ ਫੋਨ ਕਾਲਾਂ ਸ਼ੁਰੂ ਹੋ ਜਾਂਦੀਆਂ ਦੁਕਾਨਦਾਰਾਂ ਨੂੰ ਕਿ ਤੁਸੀਂ ਆਪਣਾ ਸਮਾਨ ਪਰੇ ਕਰ ਲਵੋ, ਤੇ ਜਿਹੜੇ ਉਸ ਉਸ ਦਿਨ ਸਾਰੇ ਫੁੱਟਪਾਥ ਖਾਲੀ ਮਿਲੇ ਸਨ, ਕਿਉਂਕਿ ਕਿਤੇ ਨਾ ਕਿਤੇ ਅਧਿਕਾਰੀਆਂ ਦੀ ਸੈਟਿੰਗ ਹੈ ਦੁਕਾਨਦਾਰਾਂ ਨਾਲ। ਇਸੇ ਤਰ੍ਹਾਂ ਹੀ ਰਤਨ ਸਿੰਘ ਚੌਂਕ ਦੀਆਂ ਤਸਵੀਰਾਂ ਅਸੀਂ ਹੁਣ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਵੱਲੋਂ ਜਿਹੜੇ ਨਜਾਇਜ਼ ਰਸਤੇ ਮੱਲੇ ਗਏ ਹਨ, ਜਿਹੜੇ ਫੁੱਟਪਾਥ ਹਨ ਉਹ ਨਜ਼ਰ ਨਹੀਂ ਆ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰਾਂ ਨੇ ਕਿਵੇਂ ਫੁੱਟਪਾਥਾਂ ਦੇ ਉੱਪਰ ਕਬਜ਼ਾ ਕੀਤਾ ਹੈ, ਪਰ ਲੈਂਡ ਵਿਭਾਗ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ। ਸੋ ਅੰਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੇ ਲੋਕਾਂ ਦੀਆਂ ਪਰੇਸ਼ਾਨੀਆਂ ਉਹਨਾਂ ਨੂੰ ਹੱਲ ਕਰਨਾ ਚਾਹੀਦਾ ਅਤੇ ਜਿਹੜੇ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਨੇ ਉਹਨਾਂ ਨੂੰ ਵੀ ਹਟਾਉਣਾ ਚਾਹੀਦਾ ਹੈ। Amritsar Fastway ਖਬਰ ਵਿੱਚ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।